ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ, ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਵੀ ਪੂਰੇ ਤਰੀਕੇ ਦੇ ਨਾਲ ਸਖਤੀ ਦੇ ਵਿੱਚ ਆ, ਪੂਰੇ ਐਕਸ਼ਨ ਦੇ ਵਿੱਚ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਆ ਜਿਹੜੀ ਇਸ ਥਾਂ ਦੇ ਉੱਤੇ ਵੀ ਤੈਨਾਤ ਕਰ ਦਿੱਤੀ ਹੈ। ਤੁਹਾਨੂੰ ਪਹਿਲਾਂ ਬਾਈਪੀਐਸ ਚੌਂਕ ਦਾ ਏਰੀਆ ਦਿਖਾਇਆ, ਜਿਸ ਥਾਂ ਦੇ ਉੱਤੇ ਕੌਮੀ ਇਨਸਾਫ ਮੋਰਚਾ ਲੱਗਿਆ, ਉਸ ਥਾਂ ਦੇ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਹੈ। ਇਸ ਥਾਂ ਦੇ ਉੱਤੇ Punjab ਪੁਲਿਸ ਵੀ ਮੋਹਾਲੀ ਵਾਲੇ ਪਾਸੇ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਪੂਰੇ ਤਰੀਕੇ ਦੇ ਨਾਲ ਮੁਸਤੈਦ ਆ। ਹਰ ਗੱਡੀਆਂ ਨੂੰ ਜਿਹੜਾ ਬਾਜ ਵਾਲੀ ਅੱਖ ਦੇ ਨਾਲ ਦੇਖਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਕੋਈ ਕਿਸਾਨ ਤਾਂ ਨਹੀਂ, ਕੋਈ ਲੀਡਰ ਤਾਂ ਨਹੀਂ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਕੈਪਚਰ ਕੀਤਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਗੱਡੀ ਰੋਕ ਕੇ ਉਸ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਜਿਸ ਤੇ ਲੱਗਦਾ ਹੈ ਕਿ ਇਹ ਕਿਸਾਨ ਆ ਜਾਂ ਕਿਸਾਨ ਲੀਡਰ ਆ। ਇਸੇ ਕਰਕੇ ਗੱਡੀਆਂ ਨੂੰ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਕਿਸ ਥਾਂ ਦੇ ਉੱਤੇ ਤੁਸੀਂ ਜਾ ਰਹੇ ਹੋ। ਤਾਂ Punjab ਪੁਲਿਸ ਦੇ ਜਵਾਨ ਸਾਹਮਣੇ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ। ਤਾਂ ਪੈਰਾਮਿਲਟਰੀ ਫੋਰਸ ਆ ਜਿਹੜੀ ਉਹ ਵੀ ਤਾਇਨਾਤ ਕਰ ਦਿੱਤੀ ਗਿਆ। ਸਾਹਮਣੇ ਟਰੱਕ ਨੇ ਜਿਹੜੇ ਉਹ ਖੜਾਏ ਗਏ ਨੇ, ਗੱਡੀਆਂ ਖੜੀਆਂ ਨੇ ਪੁਲਿਸ ਦੀਆਂ, ਬੱਸ ਮੌਜੂਦ ਆ, ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ। ਸਾਹਮਣੇ ਇਧਰਲੇ ਪਾਸੇ ਦੂਜੀ ਸਾਈਡ ਸੜਕ ਦੇ ਬੈਰੀਕੇਡ ਲਗਾਏ ਗਏ ਨੇ, ਇਧਰਲੇ ਪਾਸੇ ਵੀ ਜਿਹੜੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ ਉਹ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਵੀ ਪੂਰੀ ਸਖਤੀ ਹੈ ਜਿਹੜੀ ਉਹ ਵਰਤੀ ਜਾਏਗੀ ਜੇਕਰ ਚੰਡੀਗੜ੍ਹ ਵਾਲੇ ਪਾਸੇ ਕਿਸਾਨ ਕੂਚ ਕਰਦੇ ਨੇ। ਚੰਡੀਗੜ੍ਹ ਦੀਆਂ ਸਾਰੀਆਂ ਸਰਹੱਦਾਂ ਤੇ ਤਕਰੀਬਨ ਚੰਡੀਗੜ੍ਹ ਪੁਲਿਸ ਦਾ ਸਖਤ ਪਹਿਰਾ, ਨਾਕੇਬੰਦੀ ਵਧਾ ਦਿੱਤੀ ਗਈ ਆ, ਸਖਤੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਨਫਰੀ ਹੈ ਜਿਹੜੀ ਉਹ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ। ਤਾਂ ਕਿਸਾਨਾਂ ਦੇ ਕਾਫਲੇ ਨੇ Punjab ਭਰ ਚੋਂ ਚੱਲੇ ਹੋਏ ਨੇ, ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ, ਕਈ ਥਾਂ ਦੇ ਉੱਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਈ ਥਾਂ ਦੇ ਉੱਤੇ ਬੈਰੀਕੇਡ ਲਗਾ ਕੇ Punjab ਪੁਲਿਸ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਦਾ ਹਾਲੇ ਕੋਈ ਕਾਫਲਾ ਜਿਹੜਾ ਚੰਡੀਗੜ੍ਹ ਵਾਲੇ ਪਾਸੇ ਨੂੰ ਜਿਹੜਾ ਵਧਦਾ ਹੋਇਆ ਨਜ਼ਰ ਨਹੀਂ ਆਇਆ। ਤੇ ਦੂਜੇ ਪਾਸੇ ਖਰੜ ਤੋਂ ਕੁਝ ਤਸਵੀਰ ਵੀ ਸਾਹਮਣੇ ਆਈ, ਜਿਸ ਥਾਂ ਦੇ ਉੱਤੇ ਕੁਝ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ। ਤਾਂ ਇਹ Burail Jail ਆ, ਜਿੱਥੇ ਕਿ ਮੋਹਾਲੀ ਬੋਰਡ ਆ, ਉਸ ਥਾਂ ਦੇ ਉੱਤੇ ਵੀ ਪੁਲਿਸ ਦੀ ਸਖਤੀ ਹੈ, ਇਸ ਥਾਂ ਦੇ ਉੱਤੇ ਵੀ ਨਾਕੇਬੰਦੀ ਕੀਤੀ ਗਈ ਹੈ। ਤਾਂ ਕਿਸੇ ਵੀ ਸਮੇਂ ਜੇਕਰ ਪੁਲਿਸ ਨੂੰ ਲੱਗਿਆ ਕਿ ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵਾਲੇ ਪਾਸੇ ਕੂਚ ਕਰ ਰਹੇ ਨੇ, ਤਾਂ ਫਿਰ ਤੁਰੰਤ ਇਸ ਰਸਤੇ ਨੂੰ ਰੋਕ ਦਿੱਤਾ ਜਾਵੇਗਾ। ਅਧਿਕਾਰੀਆਂ ਦੇ ਹੁਕਮ ਤੋਂ ਬਾਅਦ ਇਸ ਰਸਤੇ ਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਚੁੱਕੀ ਹੈ ਕਿ ਜਿਹੜੇ ਇਹ ਰਸਤੇ ਨੇ, ਜਿਹੜੇ ਰਸਤਿਆਂ ਦਾ ਜ਼ਿਕਰ ਆ, 12-13 ਰਸਤੇ ਨੇ, ਕਿ ਇਸ ਰਸਤੇ ਦੇ ਰਾਹੀਂ ਤੁਸੀਂ ਘੱਟ ਸਫ਼ਰ ਕਰੋ ਜਾਂ ਫਿਰ ਇਹ ਰੂਟ ਨੇ ਜਿਹੜੇ ਉਹ ਡਿਵਰਟ ਕੀਤੇ ਜਾ ਸਕਦੇ ਨੇ। ਜੇਕਰ ਕਿਸਾਨਾਂ ਦੇ ਕਾਫਲੇ ਚੰਡੀਗੜ੍ਹ ਵਾਲੇ ਪਾਸੇ ਵੱਧਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਸਖਤੀ ਵਰਤਣੀ ਪਏਗੀ, ਇਹਨਾਂ ਬੈਰੀਕੇਡਾਂ ਨੂੰ ਬੰਦ ਕਰਨਾ ਪਏਗਾ। ਤਾਂ ਹੋ ਸਕਦਾ ਕਿ ਹੁਕਮ ਉੱਪਰੋਂ ਅਧਿਕਾਰੀਆਂ ਦਾ ਆ ਜਾਵੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਹਲਚਲ ਨਹੀਂ ਲੱਗ ਰਹੀ। ਪਰ ਅਧਿਕਾਰੀਆਂ ਦੇ ਹੁਕਮ ਦੀ ਉਡੀਕ ਨੇ ਜਿਹੜੇ ਪੁਲਿਸ ਮੁਲਾਜ਼ਮ ਕਰ ਰਹੇ ਨੇ, ਸਖਤੀ ਦੇ ਵਿੱਚ ਜ਼ਰੂਰ ਨਜ਼ਰ ਨੇ ਆ ਰਹੇ ਨੇ। ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਕਈ ਅਧਿਕਾਰੀ ਇਹਨਾਂ ਮੋਰਚਿਆਂ ਦੇ ਉੱਤੇ ਮੌਜੂਦ ਨੇ, ਡੀਐਸਪੀ ਲੈਵਲ ਦੇ ਅਧਿਕਾਰੀ। ਜੇਕਰ ਉਹਨਾਂ ਨੂੰ ਲੱਗਿਆ ਕਿ ਕੋਈ ਹਲਚਲ ਵਧਾਉਣੀ ਆ ਜਾਂ ਇਹਨਾਂ ਰਸਤਿਆਂ ਨੂੰ ਰੋਕਣਾ, ਤਾਂ ਉਹਨਾਂ ਰਸਤਿਆਂ ਨੂੰ ਰੋਕਿਆ ਜਾ ਸਕਦਾ। ਪਰ ਜਿਸ ਤਰੀਕੇ ਦੇ ਨਾਲ ਹੁਣ ਨਵਾਂ ਬਿਆਨ ਜੋਗਿੰਦਰ ਸਿੰਘ ਉਗਰਾਹਾਂ ਦਾ ਨਜ਼ਰ ਆ ਰਿਹਾ, ਉਹਨਾਂ ਨੇ ਕਿਹਾ ਕਿ ਜਦੋਂ Punjab ਸਰਕਾਰ ਦੇ ਨਾਲ ਸਾਡੀ ਮੀਟਿੰਗ ਹੁੰਦੀ ਹੈ, ਸਿਰਫ 8-9 ਮਸਲਿਆਂ ਤੇ ਹੀ ਗੱਲਬਾਤ ਹੁੰਦੀ ਸੀ, ਤਾਂ ਉਹਨਾਂ ਮਸਲਿਆਂ ਤੇ ਵੀ ਸਹਿਮਤੀ ਨਹੀਂ ਬਣੀ, ਤਾਂ ਉਹ ਗੱਲਬਾਤ ਵਿਚਾਲੇ ਟੁੱਟ ਗਈ ਸੀ। ਉਹਨਾਂ ਨੇ ਕਿਹਾ ਕਿ ਸਾਡਾ ਹੱਕ ਆ ਧਰਨੇ ਲਾਉਣਾ ਜਾਂ ਅਸੀਂ ਰੋਸ ਆ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਲਗਾਉਂਦੇ ਹਾਂ। ਚੰਡੀਗੜ੍ਹ ਦੇ ਵਿੱਚ ਜੇਕਰ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਆਉਂਦਾ, ਤਾਂ ਉਹ ਮੰਗਾਂ, ਕਈ ਮੰਗਾਂ ਤਾਂ ਕੇਂਦਰ ਸਰਕਾਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ, ਉਹ ਸਿਰਫ Punjab ਦੇ ਨਾਲ ਹੀ ਨਹੀਂ ਕੇਂਦਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ। ਇਹ ਜਿਹਾ ਬਿਆਨ ਉਹਨਾਂ ਸਾਹਮਣੇ ਆ ਰਿਹਾ ਤੇ ਹਾਲੇ ਵੀ ਆਗੂਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਰੱਖਿਆ ਗਿਆ, ਪਰ ਕੋਈ ਕਿਸਾਨਾਂ ਦੇ ਜਿਹੜੇ ਕਾਫਲੇ ਨੇ ਉਹ ਚੰਡੀਗੜ੍ਹ ਵਾਲੇ ਪਾਸੇ ਵਧਦੇ ਹੋਏ ਨਜ਼ਰ ਨਹੀਂ ਆ ਰਹੇ। ਹੋ ਸਕਦਾ ਕਿ ਰਸਤੇ ਦੇ ਵਿੱਚ ਜਿਹੜੀ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਿਆ ਗਿਆ ਹੈ, ਹੋ ਸਕਦਾ ਕਿ ਚੰਡੀਗੜ੍ਹ ਵਾਲੇ ਪਾਸੇ ਨਾ ਆਉਣ ਦਿੱਤਾ ਜਾਵੇ ਤੇ ਜਿਹੜਾ ਅੱਜ ਐਲਾਨ ਹੈ ਕਿਸਾਨਾਂ ਦਾ ਉਹ ਸਫਲ ਰਹਿ ਜਾਵੇ। ਅਜਿਹੇ ਦੇ ਵਿੱਚ ਤੁਹਾਨੂੰ ਚੰਡੀਗੜ੍ਹ ਮੋਹਾਲੀ ਦੇ ਸਰਹੱਦ ਤੋਂ ਹਰ ਇੱਕ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਸ ਤਰੀਕੇ ਦੀ ਹਲਚਲ ਆ, ਕਿਸ ਤਰੀਕੇ ਦੀ ਅਪਡੇਟ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੀ, Rozana Spokesman TV, Chandigarh, Mohali. ਤਾਂ ਇਸ ਸਮੇਂ ਅਸੀਂ Punjab ਅਤੇ ਚੰਡੀਗੜ੍ਹ ਦੀ ਸਰਹੱਦ ਤੇ ਖੜੇ ਹਾਂ, Burail Jail ਦੇ ਕੋਲ ਆ। ਜਿਸ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ, ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਵੀ ਪੂਰੇ ਤਰੀਕੇ ਦੇ ਨਾਲ ਸਖਤੀ ਦੇ ਵਿੱਚ ਆ, ਪੂਰੇ ਐਕਸ਼ਨ ਦੇ ਵਿੱਚ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਆ ਜਿਹੜੀ ਇਸ ਥਾਂ ਦੇ ਉੱਤੇ ਵੀ ਤੈਨਾਤ ਕਰ ਦਿੱਤੀ ਹੈ। ਤੁਹਾਨੂੰ ਪਹਿਲਾਂ ਬਾਈਪੀਐਸ ਚੌਂਕ ਦਾ ਏਰੀਆ ਦਿਖਾਇਆ, ਜਿਸ ਥਾਂ ਦੇ ਉੱਤੇ ਕੌਮੀ ਇਨਸਾਫ ਮੋਰਚਾ ਲੱਗਾ, ਉਸ ਥਾਂ ਦੇ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਹੈ। ਇਸ ਥਾਂ ਦੇ ਉੱਤੇ Punjab ਪੁਲਿਸ ਵੀ ਮੋਹਾਲੀ ਵਾਲੇ ਪਾਸੇ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਪੂਰੇ ਤਰੀਕੇ ਦੇ ਨਾਲ ਮੁਸਤੈਦ ਆ। ਹਰ ਗੱਡੀਆਂ ਨੂੰ ਜਿਹੜਾ ਬਾਜ ਵਾਲੀ ਅੱਖ ਦੇ ਨਾਲ ਦੇਖਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਕੋਈ ਕਿਸਾਨ ਤਾਂ ਨਹੀਂ, ਕੋਈ ਲੀਡਰ ਤਾਂ ਨਹੀਂ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਕੈਪਚਰ ਕੀਤਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਗੱਡੀ ਰੋਕ ਕੇ ਉਸ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਜਿਸ ਤੇ ਲੱਗਦਾ ਹੈ ਕਿ ਇਹ ਕਿਸਾਨ ਆ ਜਾਂ ਕਿਸਾਨ ਲੀਡਰ ਆ। ਇਸੇ ਕਰਕੇ ਗੱਡੀਆਂ ਨੂੰ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਕਿਸ ਥਾਂ ਦੇ ਉੱਤੇ ਤੁਸੀਂ ਜਾ ਰਹੇ ਹੋ। ਤਾਂ Punjab ਪੁਲਿਸ ਦੇ ਜਵਾਨ ਸਾਹਮਣੇ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ, ਤਾਂ ਪੈਰਾਮਿਲਟਰੀ ਫੋਰਸ ਆ ਜਿਹੜੀ ਉਹ ਵੀ ਤਾਇਨਾਤ ਕਰ ਦਿੱਤੀ ਗਿਆ। ਸਾਹਮਣੇ ਟਰੱਕ ਨੇ ਜਿਹੜੇ ਉਹ ਖੜਾਏ ਗਏ ਨੇ, ਗੱਡੀਆਂ ਖੜੀਆਂ ਨੇ ਪੁਲਿਸ ਦੀਆਂ, ਬੱਸ ਮੌਜੂਦਾ, ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ। ਸਾਹਮਣੇ ਇਧਰਲੇ ਪਾਸੇ ਦੂਜੀ ਸਾਈਡ ਸੜਕ ਦੇ ਬੈਰੀਕੇਡ ਲਗਾਏ ਗਏ ਨੇ, ਇਧਰਲੇ ਪਾਸੇ ਵੀ ਜਿਹੜੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ ਉਹ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਵੀ ਪੂਰੀ ਸਖਤੀ ਹੈ ਜਿਹੜੀ ਉਹ ਵਰਤੀ ਜਾਏਗੀ ਜੇਕਰ ਚੰਡੀਗੜ੍ਹ ਵਾਲੇ ਪਾਸੇ ਕਿਸਾਨ ਕੂਚ ਕਰਦੇ ਨੇ। ਚੰਡੀਗੜ੍ਹ ਦੀਆਂ ਸਾਰੀਆਂ ਸਰਹੱਦਾਂ ਤੇ ਤਕਰੀਬਨ ਚੰਡੀਗੜ੍ਹ ਪੁਲਿਸ ਦਾ ਸਖਤ ਪਹਿਰਾ, ਨਾਕੇਬੰਦੀ ਵਧਾ ਦਿੱਤੀ ਗਈ ਆ, ਸਖਤੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਨਫਰੀ ਹੈ ਜਿਹੜੀ ਉਹ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ। ਤਾਂ ਕਿਸਾਨਾਂ ਦੇ ਕਾਫਲੇ ਨੇ Punjab ਭਰ ਚੋਂ ਚੱਲੇ ਹੋਏ ਨੇ, ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ, ਕਈ ਥਾਂ ਦੇ ਉੱਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਈ ਥਾਂ ਦੇ ਉੱਤੇ ਬੈਰੀਕੇਡ ਲਗਾ ਕੇ Punjab ਪੁਲਿਸ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਦਾ ਹਾਲੇ ਕੋਈ ਕਾਫਲਾ ਜਿਹੜਾ ਚੰਡੀਗੜ੍ਹ ਵਾਲੇ ਪਾਸੇ ਨੂੰ ਜਿਹੜਾ ਵਾਧਾ ਹੋਇਆ ਨਜ਼ਰ ਨਹੀਂ ਆਇਆ। ਤੇ ਦੂਜੇ ਪਾਸੇ ਖਰੜ ਤੋਂ ਕੁਝ ਤਸਵੀਰ ਵੀ ਸਾਹਮਣੇ ਆਈ, ਜਿਸ ਥਾਂ ਦੇ ਉੱਤੇ ਕੁਝ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ। ਤਾਂ ਇਹ Burail Jail ਆ, ਜਿੱਥੇ ਕਿ ਮੋਹਾਲੀ ਬੋਰਡ ਆ, ਉਸ ਥਾਂ ਦੇ ਉੱਤੇ ਵੀ ਪੁਲਿਸ ਦੀ ਸਖਤੀ ਹੈ, ਇਸ ਥਾਂ ਦੇ ਉੱਤੇ ਵੀ ਨਾਕੇਬੰਦੀ ਕੀਤੀ ਗਈ ਹੈ। ਤਾਂ ਕਿਸੇ ਵੀ ਸਮੇਂ ਜੇਕਰ ਪੁਲਿਸ ਨੂੰ ਲੱਗਿਆ ਕਿ ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵਾਲੇ ਪਾਸੇ ਕੂਚ ਕਰ ਰਹੇ ਨੇ, ਤਾਂ ਫਿਰ ਤੁਰੰਤ ਇਸ ਰਸਤੇ ਨੂੰ ਰੋਕ ਦਿੱਤਾ ਜਾਵੇਗਾ। ਅਧਿਕਾਰੀਆਂ ਦੇ ਹੁਕਮ ਤੋਂ ਬਾਅਦ ਇਸ ਰਸਤੇ ਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਚੁੱਕੀ ਹੈ ਕਿ ਜਿਹੜੇ ਇਹ ਰਸਤੇ ਨੇ, ਜਿਹੜੇ ਰਸਤਿਆਂ ਦਾ ਜ਼ਿਕਰ ਆ, 12-13 ਰਸਤੇ ਨੇ, ਕਿ ਇਸ ਰਸਤੇ ਦੇ ਰਾਹੀਂ ਤੁਸੀਂ ਘੱਟ ਸਫ਼ਰ ਕਰੋ ਜਾਂ ਫਿਰ ਇਹ ਰੂਟ ਨੇ ਜਿਹੜੇ ਉਹ ਡਿਵਰਟ ਕੀਤੇ ਜਾ ਸਕਦੇ ਨੇ। ਜੇਕਰ ਕਿਸਾਨਾਂ ਦੇ ਕਾਫਲੇ ਚੰਡੀਗੜ੍ਹ ਵਾਲੇ ਪਾਸੇ ਵੱਧਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਸਖਤੀ ਵਰਤਣੀ ਪਏਗੀ, ਇਹਨਾਂ ਬੈਰੀਕੇਡਾਂ ਨੂੰ ਬੰਦ ਕਰਨਾ ਪਏਗਾ। ਤਾਂ ਹੋ ਸਕਦਾ ਕਿ ਹੁਕਮ ਉੱਪਰੋਂ ਅਧਿਕਾਰੀਆਂ ਦਾ ਆ ਜਾਵੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਹਲਚਲ ਨਹੀਂ ਲੱਗ ਰਹੀ। ਪਰ ਅਧਿਕਾਰੀਆਂ ਦੇ ਹੁਕਮ ਦੀ ਉਡੀਕ ਨੇ ਜਿਹੜੇ ਪੁਲਿਸ ਮੁਲਾਜ਼ਮ ਕਰ ਰਹੇ ਨੇ, ਸਖਤੀ ਦੇ ਵਿੱਚ ਜ਼ਰੂਰ ਨਜ਼ਰ ਨੇ ਆ ਰਹੇ ਨੇ। ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਕਈ ਅਧਿਕਾਰੀ ਇਹਨਾਂ ਮੋਰਚਿਆਂ ਦੇ ਉੱਤੇ ਮੌਜੂਦ ਨੇ, ਡੀਐਸਪੀ ਲੈਵਲ ਦੇ ਅਧਿਕਾਰੀ। ਜੇਕਰ ਉਹਨਾਂ ਨੂੰ ਲੱਗਿਆ ਕਿ ਕੋਈ ਹਲਚਲ ਵਧਾਉਣੀ ਆ ਜਾਂ ਇਹਨਾਂ ਰਸਤਿਆਂ ਨੂੰ ਰੋਕਣਾ, ਤਾਂ ਉਹਨਾਂ ਰਸਤਿਆਂ ਨੂੰ ਰੋਕਿਆ ਜਾ ਸਕਦਾ। ਪਰ ਜਿਸ ਤਰੀਕੇ ਦੇ ਨਾਲ ਹੁਣ ਨਵਾਂ ਬਿਆਨ ਜੋਗਿੰਦਰ ਸਿੰਘ ਉਗਰਾਹਾਂ ਦਾ ਨਜ਼ਰ ਆ ਰਿਹਾ, ਉਹਨਾਂ ਨੇ ਕਿਹਾ ਕਿ ਜਦੋਂ Punjab ਸਰਕਾਰ ਦੇ ਨਾਲ ਸਾਡੀ ਮੀਟਿੰਗ ਹੁੰਦੀ ਹੈ, ਸਿਰਫ 8-9 ਮਸਲਿਆਂ ਤੇ ਹੀ ਗੱਲਬਾਤ ਹੁੰਦੀ ਸੀ, ਤਾਂ ਉਹਨਾਂ ਮਸਲਿਆਂ ਤੇ ਵੀ ਸਹਿਮਤੀ ਨਹੀਂ ਬਣੀ, ਤਾਂ ਉਹ ਗੱਲਬਾਤ ਵਿਚਾਲੇ ਟੁੱਟ ਗਈ ਸੀ। ਉਹਨਾਂ ਨੇ ਕਿਹਾ ਕਿ ਸਾਡਾ ਹੱਕ ਆ ਧਰਨੇ ਲਾਉਣਾ ਜਾਂ ਅਸੀਂ ਰੋਸ ਆ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਲਗਾਉਂਦੇ ਹਾਂ। ਚੰਡੀਗੜ੍ਹ ਦੇ ਵਿੱਚ ਜੇਕਰ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਆਉਂਦਾ, ਤਾਂ ਉਹ ਮੰਗਾਂ, ਕਈ ਮੰਗਾਂ ਤਾਂ ਕੇਂਦਰ ਸਰਕਾਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ, ਉਹ ਸਿਰਫ Punjab ਦੇ ਨਾਲ ਹੀ ਨਹੀਂ, ਕੇਂਦਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ। ਇਹ ਜਿਹਾ ਬਿਆਨ ਉਹਨਾਂ ਸਾਹਮਣੇ ਆ ਰਿਹਾ ਤੇ ਹਲੇ ਵੀ ਆਗੂਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਰੱਖਿਆ ਗਿਆ, ਪਰ ਕੋਈ ਕਿਸਾਨਾਂ ਦੇ ਜਿਹੜੇ ਕਾਫਲੇ ਨੇ ਉਹ ਚੰਡੀਗੜ੍ਹ ਵਾਲੇ ਪਾਸੇ ਵਧਦੇ ਹੋਏ ਨਜ਼ਰ ਨਹੀਂ ਆ ਰਹੇ। ਹੋ ਸਕਦਾ ਕਿ ਰਸਤੇ ਦੇ ਵਿੱਚ ਜਿਹੜੀ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਿਆ ਗਿਆ ਹੈ, ਹੋ ਸਕਦਾ ਕਿ ਚੰਡੀਗੜ੍ਹ ਵਾਲੇ ਪਾਸੇ ਨਾ ਆਉਣ ਦਿੱਤਾ ਜਾਵੇ ਤੇ ਜਿਹੜਾ ਅੱਜ ਐਲਾਨ ਹੈ ਕਿਸਾਨਾਂ ਦਾ ਉਹ ਸਫਲ ਰਹਿ ਜਾਵੇ। ਅਜਿਹੇ ਦੇ ਵਿੱਚ ਤੁਹਾਨੂੰ ਚੰਡੀਗੜ੍ਹ ਮੋਹਾਲੀ ਦੇ ਸਰਹੱਦ ਤੋਂ ਹਰ ਇੱਕ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਸ ਤਰੀਕੇ ਦੀ ਹਲਚਲ ਆ, ਕਿਸ ਤਰੀਕੇ ਦੀ ਅਪਡੇਟ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੀ, Rozana spokesman TV, Chandigarh, Mohali. ਤਾਂ ਇਸ ਸਮੇਂ ਅਸੀਂ Punjab ਅਤੇ ਚੰਡੀਗੜ੍ਹ ਦੀ ਸਰਹੱਦ ਤੇ ਖੜੇ ਹਾਂ, Burail Jail ਦੇ ਕੋਲ ਆ। ਜਿਸ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ, ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਵੀ ਪੂਰੇ ਤਰੀਕੇ ਦੇ ਨਾਲ ਸਖਤੀ ਦੇ ਵਿੱਚ ਆ, ਪੂਰੇ ਐਕਸ਼ਨ ਦੇ ਵਿੱਚ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਆ ਜਿਹੜੀ ਇਸ ਥਾਂ ਦੇ ਉੱਤੇ ਵੀ ਤੈਨਾਤ ਕਰ ਦਿੱਤੀ ਹੈ। ਤੁਹਾਨੂੰ ਪਹਿਲਾਂ ਬਾਈਪੀਐਸ ਚੌਂਕ ਦਾ ਏਰੀਆ ਦਿਖਾਇਆ, ਜਿਸ ਥਾਂ ਦੇ ਉੱਤੇ ਕੌਮੀ ਇਨਸਾਫ ਮੋਰਚਾ ਲੱਗਿਆ, ਉਸ ਥਾਂ ਦੇ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਹੈ। ਇਸ ਥਾਂ ਦੇ ਉੱਤੇ Punjab ਪੁਲਿਸ ਵੀ ਮੋਹਾਲੀ ਵਾਲੇ ਪਾਸੇ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਪੂਰੇ ਤਰੀਕੇ ਦੇ ਨਾਲ ਮੁਸਤੈਦ ਆ। ਹਰ ਗੱਡੀਆਂ ਨੂੰ ਜਿਹੜਾ ਬਾਜ ਵਾਲੀ ਅੱਖ ਦੇ ਨਾਲ ਦੇਖਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਕੋਈ ਕਿਸਾਨ ਤਾਂ ਨਹੀਂ, ਕੋਈ ਲੀਡਰ ਤਾਂ ਨਹੀਂ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਕੈਪਚਰ ਕੀਤਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਗੱਡੀ ਰੋਕ ਕੇ ਉਸ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਜਿਸ ਤੇ ਲੱਗਦਾ ਹੈ ਕਿ ਇਹ ਕਿਸਾਨ ਆ ਜਾਂ ਕਿਸਾਨ ਲੀਡਰ ਆ। ਇਸੇ ਕਰਕੇ ਗੱਡੀਆਂ ਨੂੰ ਰੋਕ ਕੇ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਕਿਸ ਥਾਂ ਦੇ ਉੱਤੇ ਤੁਸੀਂ ਜਾ ਰਹੇ ਹੋ। ਤਾਂ Punjab ਪੁਲਿਸ ਦੇ ਜਵਾਨ ਸਾਹਮਣੇ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ। ਤਾਂ ਪੈਰਾਮਿਲਟਰੀ ਫੋਰਸ ਆ ਜਿਹੜੀ ਉਹ ਵੀ ਤਾਇਨਾਤ ਕਰ ਦਿੱਤੀ ਗਿਆ। ਸਾਹਮਣੇ ਟਰੱਕ ਨੇ ਜਿਹੜੇ ਉਹ ਖੜਾਏ ਗਏ ਨੇ, ਗੱਡੀਆਂ ਖੜੀਆਂ ਨੇ ਪੁਲਿਸ ਦੀਆਂ, ਬੱਸ ਮੌਜੂਦ ਆ, ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ। ਸਾਹਮਣੇ ਇਧਰਲੇ ਪਾਸੇ ਦੂਜੀ ਸਾਈਡ ਸੜਕ ਦੇ ਬੈਰੀਕੇਡ ਲਗਾਏ ਗਏ ਨੇ, ਇਧਰਲੇ ਪਾਸੇ ਵੀ ਜਿਹੜੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ ਉਹ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਵੀ ਪੂਰੀ ਸਖਤੀ ਹੈ ਜਿਹੜੀ ਉਹ ਵਰਤੀ ਜਾਏਗੀ ਜੇਕਰ ਚੰਡੀਗੜ੍ਹ ਵਾਲੇ ਪਾਸੇ ਕਿਸਾਨ ਕੂਚ ਕਰਦੇ ਨੇ। ਚੰਡੀਗੜ੍ਹ ਦੀਆਂ ਸਾਰੀਆਂ ਸਰਹੱਦਾਂ ਤੇ ਤਕਰੀਬਨ ਚੰਡੀਗੜ੍ਹ ਪੁਲਿਸ ਦਾ ਸਖਤ ਪਹਿਰਾ, ਨਾਕੇਬੰਦੀ ਵਧਾ ਦਿੱਤੀ ਗਈ ਆ, ਸਖਤੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਨਫਰੀ ਹੈ ਜਿਹੜੀ ਉਹ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ। ਤਾਂ ਕਿਸਾਨਾਂ ਦੇ ਕਾਫਲੇ ਨੇ Punjab ਭਰ ਚੋਂ ਚੱਲੇ ਹੋਏ ਨੇ, ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ, ਕਈ ਥਾਂ ਦੇ ਉੱਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਈ ਥਾਂ ਦੇ ਉੱਤੇ ਬੈਰੀਕੇਡ ਲਗਾ ਕੇ Punjab ਪੁਲਿਸ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਦਾ ਹਾਲੇ ਕੋਈ ਕਾਫਲਾ ਜਿਹੜਾ ਚੰਡੀਗੜ੍ਹ ਵਾਲੇ ਪਾਸੇ ਨੂੰ ਜਿਹੜਾ ਵਧਦਾ ਹੋਇਆ ਨਜ਼ਰ ਨਹੀਂ ਆਇਆ। ਤੇ ਦੂਜੇ ਪਾਸੇ ਖਰੜ ਤੋਂ ਕੁਝ ਤਸਵੀਰ ਵੀ ਸਾਹਮਣੇ ਆਈ, ਜਿਸ ਥਾਂ ਦੇ ਉੱਤੇ ਕੁਝ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ। ਤਾਂ ਇਹ Burail Jail ਆ, ਜਿੱਥੇ ਕਿ ਮੋਹਾਲੀ ਬੋਰਡ ਆ, ਉਸ ਥਾਂ ਦੇ ਉੱਤੇ ਵੀ ਪੁਲਿਸ ਦੀ ਸਖਤੀ ਹੈ, ਇਸ ਥਾਂ ਦੇ ਉੱਤੇ ਵੀ ਨਾਕੇਬੰਦੀ ਕੀਤੀ ਗਈ ਹੈ। ਤਾਂ ਕਿਸੇ ਵੀ ਸਮੇਂ ਜੇਕਰ ਪੁਲਿਸ ਨੂੰ ਲੱਗਿਆ ਕਿ ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵਾਲੇ ਪਾਸੇ ਕੂਚ ਕਰ ਰਹੇ ਨੇ, ਤਾਂ ਫਿਰ ਤੁਰੰਤ ਇਸ ਰਸਤੇ ਨੂੰ ਰੋਕ ਦਿੱਤਾ ਜਾਵੇਗਾ। ਅਧਿਕਾਰੀਆਂ ਦੇ ਹੁਕਮ ਤੋਂ ਬਾਅਦ ਇਸ ਰਸਤੇ ਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਚੁੱਕੀ ਹੈ ਕਿ ਜਿਹੜੇ ਇਹ ਰਸਤੇ ਨੇ, ਜਿਹੜੇ ਰਸਤਿਆਂ ਦਾ ਜ਼ਿਕਰ ਆ, 12-13 ਰਸਤੇ ਨੇ, ਕਿ ਇਸ ਰਸਤੇ ਦੇ ਰਾਹੀਂ ਤੁਸੀਂ ਘੱਟ ਸਫ਼ਰ ਕਰੋ ਜਾਂ ਫਿਰ ਇਹ ਰੂਟ ਨੇ ਜਿਹੜੇ ਉਹ ਡਿਵਰਟ ਕੀਤੇ ਜਾ ਸਕਦੇ ਨੇ। ਜੇਕਰ ਕਿਸਾਨਾਂ ਦੇ ਕਾਫਲੇ ਚੰਡੀਗੜ੍ਹ ਵਾਲੇ ਪਾਸੇ ਵੱਧਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਸਖਤੀ ਵਰਤਣੀ ਪਏਗੀ, ਇਹਨਾਂ ਬੈਰੀਕੇਡਾਂ ਨੂੰ ਬੰਦ ਕਰਨਾ ਪਏਗਾ। ਤਾਂ ਹੋ ਸਕਦਾ ਕਿ ਹੁਕਮ ਉੱਪਰੋਂ ਅਧਿਕਾਰੀਆਂ ਦਾ ਆ ਜਾਵੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਹਲਚਲ ਨਹੀਂ ਲੱਗ ਰਹੀ। ਪਰ ਅਧਿਕਾਰੀਆਂ ਦੇ ਹੁਕਮ ਦੀ ਉਡੀਕ ਨੇ ਜਿਹੜੇ ਪੁਲਿਸ ਮੁਲਾਜ਼ਮ ਕਰ ਰਹੇ ਨੇ, ਸਖਤੀ ਦੇ ਵਿੱਚ ਜ਼ਰੂਰ ਨਜ਼ਰ ਨੇ ਆ ਰਹੇ ਨੇ। ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਕਈ ਅਧਿਕਾਰੀ ਇਹਨਾਂ ਮੋਰਚਿਆਂ ਦੇ ਉੱਤੇ ਮੌਜੂਦ ਨੇ, ਡੀਐਸਪੀ ਲੈਵਲ ਦੇ ਅਧਿਕਾਰੀ। ਜੇਕਰ ਉਹਨਾਂ ਨੂੰ ਲੱਗਿਆ ਕਿ ਕੋਈ ਹਲਚਲ ਵਧਾਉਣੀ ਆ ਜਾਂ ਇਹਨਾਂ ਰਸਤਿਆਂ ਨੂੰ ਰੋਕਣਾ, ਤਾਂ ਉਹਨਾਂ ਰਸਤਿਆਂ ਨੂੰ ਰੋਕਿਆ ਜਾ ਸਕਦਾ। ਪਰ ਜਿਸ ਤਰੀਕੇ ਦੇ ਨਾਲ ਹੁਣ ਨਵਾਂ ਬਿਆਨ ਜੋਗਿੰਦਰ ਸਿੰਘ ਉਗਰਾਹਾਂ ਦਾ ਨਜ਼ਰ ਆ ਰਿਹਾ, ਉਹਨਾਂ ਨੇ ਕਿਹਾ ਕਿ ਜਦੋਂ Punjab ਸਰਕਾਰ ਦੇ ਨਾਲ ਸਾਡੀ ਮੀਟਿੰਗ ਹੁੰਦੀ ਹੈ, ਸਿਰਫ 8-9 ਮਸਲਿਆਂ ਤੇ ਹੀ ਗੱਲਬਾਤ ਹੁੰਦੀ ਸੀ, ਤਾਂ ਉਹਨਾਂ ਮਸਲਿਆਂ ਤੇ ਵੀ ਸਹਿਮਤੀ ਨਹੀਂ ਬਣੀ, ਤਾਂ ਉਹ ਗੱਲਬਾਤ ਵਿਚਾਲੇ ਟੁੱਟ ਗਈ ਸੀ। ਉਹਨਾਂ ਨੇ ਕਿਹਾ ਕਿ ਸਾਡਾ ਹੱਕ ਆ ਧਰਨੇ ਲਾਉਣਾ ਜਾਂ ਅਸੀਂ ਰੋਸ ਆ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਲਗਾਉਂਦੇ ਹਾਂ। ਚੰਡੀਗੜ੍ਹ ਦੇ ਵਿੱਚ ਜੇਕਰ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਆਉਂਦਾ, ਤਾਂ ਉਹ ਮੰਗਾਂ, ਕਈ ਮੰਗਾਂ ਤਾਂ ਕੇਂਦਰ ਸਰਕਾਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ, ਉਹ ਸਿਰਫ Punjab ਦੇ ਨਾਲ ਹੀ ਨਹੀਂ ਕੇਂਦਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ। ਇਹ ਜਿਹਾ ਬਿਆਨ ਉਹਨਾਂ ਸਾਹਮਣੇ ਆ ਰਿਹਾ ਤੇ ਹਾਲੇ ਵੀ ਆਗੂਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਰੱਖਿਆ ਗਿਆ, ਪਰ ਕੋਈ ਕਿਸਾਨਾਂ ਦੇ ਜਿਹੜੇ ਕਾਫਲੇ ਨੇ ਉਹ ਚੰਡੀਗੜ੍ਹ ਵਾਲੇ ਪਾਸੇ ਵਧਦੇ ਹੋਏ ਨਜ਼ਰ ਨਹੀਂ ਆ ਰਹੇ। ਹੋ ਸਕਦਾ ਕਿ ਰਸਤੇ ਦੇ ਵਿੱਚ ਜਿਹੜੀ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਿਆ ਗਿਆ ਹੈ, ਹੋ ਸਕਦਾ ਕਿ ਚੰਡੀਗੜ੍ਹ ਵਾਲੇ ਪਾਸੇ ਨਾ ਆਉਣ ਦਿੱਤਾ ਜਾਵੇ ਤੇ ਜਿਹੜਾ ਅੱਜ ਐਲਾਨ ਹੈ ਕਿਸਾਨਾਂ ਦਾ ਉਹ ਸਫਲ ਰਹਿ ਜਾਵੇ। ਅਜਿਹੇ ਦੇ ਵਿੱਚ ਤੁਹਾਨੂੰ ਚੰਡੀਗੜ੍ਹ ਮੋਹਾਲੀ ਦੇ ਸਰਹੱਦ ਤੋਂ ਹਰ ਇੱਕ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਸ ਤਰੀਕੇ ਦੀ ਹਲਚਲ ਆ, ਕਿਸ ਤਰੀਕੇ ਦੀ ਅਪਡੇਟ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੀ, Rozana Spokesman TV, Chandigarh, Mohali. ਤਾਂ ਇਸ ਸਮੇਂ ਅਸੀਂ Punjab ਅਤੇ ਚੰਡੀਗੜ੍ਹ ਦੀ ਸਰਹੱਦ ਤੇ ਖੜੇ ਹਾਂ, Burail Jail ਦੇ ਕੋਲ ਆ। ਜਿਸ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ, ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਵੀ ਪੂਰੇ ਤਰੀਕੇ ਦੇ ਨਾਲ ਸਖਤੀ ਦੇ ਵਿੱਚ ਆ, ਪੂਰੇ ਐਕਸ਼ਨ ਦੇ ਵਿੱਚ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਆ ਜਿਹੜੀ ਇਸ ਥਾਂ ਦੇ ਉੱਤੇ ਵੀ ਤਾਇਨਾਤ ਕਰ ਦਿੱਤੀ ਹੈ। ਤੁਹਾਨੂੰ ਪਹਿਲਾਂ ਬਾਈਪੀਐਸ ਚੌਂਕ ਦਾ ਏਰੀਆ ਦਿਖਾਇਆ, ਜਿਸ ਥਾਂ ਦੇ ਉੱਤੇ ਕੌਮੀ ਇਨਸਾਫ ਮੋਰਚਾ ਲੱਗਿਆ, ਉਸ ਥਾਂ ਦੇ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤਾਇਨਾਤ ਹੈ। ਇਸ ਥਾਂ ਦੇ ਉੱਤੇ Punjab ਪੁਲਿਸ ਵੀ ਮੋਹਾਲੀ ਵਾਲੇ ਪਾਸੇ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਪੂਰੇ ਤਰੀਕੇ ਦੇ ਨਾਲ ਮੁਸਤੈਦ ਆ। ਹਰ ਗੱਡੀਆਂ ਨੂੰ ਜਿਹੜਾ ਬਾਜ ਵਾਲੀ ਅੱਖ ਦੇ ਨਾਲ ਦੇਖਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਕੋਈ ਕਿਸਾਨ ਤਾਂ ਨਹੀਂ, ਕੋਈ ਲੀਡਰ ਤਾਂ ਨਹੀਂ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਕੈਪਚਰ ਕੀਤਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਗੱਡੀ ਰੋਕ ਕੇ ਉਸ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਜਿਸ ਤੇ ਲੱਗਦਾ ਹੈ ਕਿ ਇਹ ਕਿਸਾਨ ਆ ਜਾਂ ਕਿਸਾਨ ਲੀਡਰ ਆ। ਇਸੇ ਕਰਕੇ ਗੱਡੀਆਂ ਨੂੰ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਕਿਸ ਥਾਂ ਦੇ ਉੱਤੇ ਤੁਸੀਂ ਜਾ ਰਹੇ ਹੋ। ਤਾਂ Punjab ਪੁਲਿਸ ਦੇ ਜਵਾਨ ਸਾਹਮਣੇ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ। ਤਾਂ ਪੈਰਾਮਿਲਟਰੀ ਫੋਰਸ ਆ ਜਿਹੜੀ ਉਹ ਵੀ ਤਾਇਨਾਤ ਕਰ ਦਿੱਤੀ ਗਿਆ। ਸਾਹਮਣੇ ਟਰੱਕ ਨੇ ਜਿਹੜੇ ਉਹ ਖੜਾਏ ਗਏ ਨੇ, ਗੱਡੀਆਂ ਖੜੀਆਂ ਨੇ ਪੁਲਿਸ ਦੀਆਂ, ਬੱਸ ਮੌਜੂਦ ਆ, ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ। ਸਾਹਮਣੇ ਇਧਰਲੇ ਪਾਸੇ ਦੂਜੀ ਸਾਈਡ ਸੜਕ ਦੇ ਬੈਰੀਕੇਡ ਲਗਾਏ ਗਏ ਨੇ, ਇਧਰਲੇ ਪਾਸੇ ਵੀ ਜਿਹੜੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ ਉਹ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਵੀ ਪੂਰੀ ਸਖਤੀ ਹੈ ਜਿਹੜੀ ਉਹ ਵਰਤੀ ਜਾਏਗੀ ਜੇਕਰ ਚੰਡੀਗੜ੍ਹ ਵਾਲੇ ਪਾਸੇ ਕਿਸਾਨ ਕੂਚ ਕਰਦੇ ਨੇ। ਚੰਡੀਗੜ੍ਹ ਦੀਆਂ ਸਾਰੀਆਂ ਸਰਹੱਦਾਂ ਤੇ ਤਕਰੀਬਨ ਚੰਡੀਗੜ੍ਹ ਪੁਲਿਸ ਦਾ ਸਖਤ ਪਹਿਰਾ, ਨਾਕੇਬੰਦੀ ਵਧਾ ਦਿੱਤੀ ਗਈ ਆ, ਸਖਤੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਨਫਰੀ ਹੈ ਜਿਹੜੀ ਉਹ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ। ਤਾਂ ਕਿਸਾਨਾਂ ਦੇ ਕਾਫਲੇ ਨੇ Punjab ਭਰ ਚੋਂ ਚੱਲੇ ਹੋਏ ਨੇ, ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ, ਕਈ ਥਾਂ ਦੇ ਉੱਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਈ ਥਾਂ ਦੇ ਉੱਤੇ ਬੈਰੀਕੇਡ ਲਗਾ ਕੇ Punjab ਪੁਲਿਸ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਦਾ ਹਾਲੇ ਕੋਈ ਕਾਫਲਾ ਜਿਹੜਾ ਚੰਡੀਗੜ੍ਹ ਵਾਲੇ ਪਾਸੇ ਨੂੰ ਜਿਹੜਾ ਵਧਦਾ ਹੋਇਆ ਨਜ਼ਰ ਨਹੀਂ ਆਇਆ। ਤੇ ਦੂਜੇ ਪਾਸੇ ਖਰੜ ਤੋਂ ਕੁਝ ਤਸਵੀਰ ਵੀ ਸਾਹਮਣੇ ਆਈ, ਜਿਸ ਥਾਂ ਦੇ ਉੱਤੇ ਕੁਝ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ। ਤਾਂ ਇਹ Burail Jail ਆ, ਜਿੱਥੇ ਕਿ ਮੋਹਾਲੀ ਬੋਰਡ ਆ, ਉਸ ਥਾਂ ਦੇ ਉੱਤੇ ਵੀ ਪੁਲਿਸ ਦੀ ਸਖਤੀ ਹੈ, ਇਸ ਥਾਂ ਦੇ ਉੱਤੇ ਵੀ ਨਾਕੇਬੰਦੀ ਕੀਤੀ ਗਈ ਹੈ। ਤਾਂ ਕਿਸੇ ਵੀ ਸਮੇਂ ਜੇਕਰ ਪੁਲਿਸ ਨੂੰ ਲੱਗਿਆ ਕਿ ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵਾਲੇ ਪਾਸੇ ਕੂਚ ਕਰ ਰਹੇ ਨੇ, ਤਾਂ ਫਿਰ ਤੁਰੰਤ ਇਸ ਰਸਤੇ ਨੂੰ ਰੋਕ ਦਿੱਤਾ ਜਾਵੇਗਾ। ਅਧਿਕਾਰੀਆਂ ਦੇ ਹੁਕਮ ਤੋਂ ਬਾਅਦ ਇਸ ਰਸਤੇ ਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਚੁੱਕੀ ਹੈ ਕਿ ਜਿਹੜੇ ਇਹ ਰਸਤੇ ਨੇ ਜਿਹੜੇ ਰਸਤਿਆਂ ਦਾ ਜ਼ਿਕਰ ਆ, 12-13 ਰਸਤੇ ਨੇ, ਕਿ ਇਸ ਰਸਤੇ ਦੇ ਰਾਹੀਂ ਤੁਸੀਂ ਘੱਟ ਸਫ਼ਰ ਕਰੋ ਜਾਂ ਫਿਰ ਇਹ ਰੂਟ ਨੇ ਜਿਹੜੇ ਉਹ ਡਿਵਰਟ ਕੀਤੇ ਜਾ ਸਕਦੇ ਨੇ। ਜੇਕਰ ਕਿਸਾਨਾਂ ਦੇ ਕਾਫਲੇ ਚੰਡੀਗੜ੍ਹ ਵਾਲੇ ਪਾਸੇ ਵੱਧਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਸਖਤੀ ਵਰਤਣੀ ਪਏਗੀ, ਇਹਨਾਂ ਬੈਰੀਕੇਡਾਂ ਨੂੰ ਬੰਦ ਕਰਨਾ ਪਏਗਾ, ਤਾਂ ਹੋ ਸਕਦਾ ਕਿ ਹੁਕਮ ਉੱਪਰੋਂ ਅਧਿਕਾਰੀਆਂ ਦਾ ਆ ਜਾਵੇ। ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਹਲਚਲ ਨਹੀਂ ਲੱਗ ਰਹੀ, ਪਰ ਅਧਿਕਾਰੀਆਂ ਦੇ ਹੁਕਮ ਦੀ ਉਡੀਕ ਨੇ ਜਿਹੜੇ ਪੁਲਿਸ ਮੁਲਾਜ਼ਮ ਕਰ ਰਹੇ ਨੇ, ਸਖਤੀ ਦੇ ਵਿੱਚ ਜ਼ਰੂਰ ਨਜ਼ਰ ਨੇ ਆ ਰਹੇ ਨੇ। ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਕਈ ਅਧਿਕਾਰੀ ਇਹਨਾਂ ਮੋਰਚਿਆਂ ਦੇ ਉੱਤੇ ਮੌਜੂਦ ਨੇ, ਡੀਐਸਪੀ ਲੈਵਲ ਦੇ ਅਧਿਕਾਰੀ। ਜੇਕਰ ਉਹਨਾਂ ਨੂੰ ਲੱਗਿਆ ਕਿ ਕੋਈ ਹਲਚਲ ਵਧਾਉਣੀ ਆ ਜਾਂ ਇਹਨਾਂ ਰਸਤਿਆਂ ਨੂੰ ਰੋਕਣਾ, ਤਾਂ ਉਹਨਾਂ ਰਸਤਿਆਂ ਨੂੰ ਰੋਕਿਆ ਜਾ ਸਕਦਾ। ਪਰ ਜਿਸ ਤਰੀਕੇ ਦੇ ਨਾਲ ਹੁਣ ਨਵਾਂ ਬਿਆਨ ਜੋਗਿੰਦਰ ਸਿੰਘ ਉਗਰਾਹਾਂ ਦਾ ਨਜ਼ਰ ਆ ਰਿਹਾ, ਉਹਨਾਂ ਨੇ ਕਿਹਾ ਕਿ ਜਦੋਂ Punjab ਸਰਕਾਰ ਦੇ ਨਾਲ ਸਾਡੀ ਮੀਟਿੰਗ ਹੁੰਦੀ ਹੈ, ਸਿਰਫ 8-9 ਮਸਲਿਆਂ ਤੇ ਹੀ ਗੱਲਬਾਤ ਹੁੰਦੀ ਸੀ, ਤਾਂ ਉਹਨਾਂ ਮਸਲਿਆਂ ਤੇ ਵੀ ਸਹਿਮਤੀ ਨਹੀਂ ਬਣੀ, ਤਾਂ ਉਹ ਗੱਲਬਾਤ ਵਿਚਾਲੇ ਟੁੱਟ ਗਈ ਸੀ। ਉਹਨਾਂ ਨੇ ਕਿਹਾ ਕਿ ਸਾਡਾ ਹੱਕ ਆ ਧਰਨੇ ਲਾਉਣਾ ਜਾਂ ਅਸੀਂ ਰੋਸ ਆ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਲਗਾਉਂਦੇ ਹਾਂ। ਚੰਡੀਗੜ੍ਹ ਦੇ ਵਿੱਚ ਜੇਕਰ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਆਉਂਦਾ, ਤਾਂ ਉਹ ਮੰਗਾਂ, ਕਈ ਮੰਗਾਂ ਤਾਂ ਕੇਂਦਰ ਸਰਕਾਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ, ਉਹ ਸਿਰਫ Punjab ਦੇ ਨਾਲ ਹੀ ਨਹੀਂ ਕੇਂਦਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ। ਇਹ ਜਿਹਾ ਬਿਆਨ ਉਹਨਾਂ ਸਾਹਮਣੇ ਆ ਰਿਹਾ ਤੇ ਹਾਲੇ ਵੀ ਆਗੂਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਰੱਖਿਆ ਗਿਆ, ਪਰ ਕੋਈ ਕਿਸਾਨਾਂ ਦੇ ਜਿਹੜੇ ਕਾਫਲੇ ਨੇ ਉਹ ਚੰਡੀਗੜ੍ਹ ਵਾਲੇ ਪਾਸੇ ਵਧਦੇ ਹੋਏ ਨਜ਼ਰ ਨਹੀਂ ਆ ਰਹੇ। ਹੋ ਸਕਦਾ ਕਿ ਰਸਤੇ ਦੇ ਵਿੱਚ ਜਿਹੜੀ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਿਆ ਗਿਆ ਹੈ, ਹੋ ਸਕਦਾ ਕਿ ਚੰਡੀਗੜ੍ਹ ਵਾਲੇ ਪਾਸੇ ਨਾ ਆਉਣ ਦਿੱਤਾ ਜਾਵੇ ਤੇ ਜਿਹੜਾ ਅੱਜ ਐਲਾਨ ਹੈ ਕਿਸਾਨਾਂ ਦਾ ਉਹ ਸਫਲ ਰਹਿ ਜਾਵੇ। ਅਜਿਹੇ ਦੇ ਵਿੱਚ ਤੁਹਾਨੂੰ ਚੰਡੀਗੜ੍ਹ ਮੋਹਾਲੀ ਦੇ ਸਰਹੱਦ ਤੋਂ ਹਰ ਇੱਕ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਸ ਤਰੀਕੇ ਦੀ ਹਲਚਲ ਆ, ਕਿਸ ਤਰੀਕੇ ਦੀ ਅਪਡੇਟ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਪੂੜੀ, Rozana spokesman TV, Chandigarh, Mohali. ਤਾਂ ਇਸ ਸਮੇਂ ਅਸੀਂ Punjab ਅਤੇ ਚੰਡੀਗੜ੍ਹ ਦੀ ਸਰਹੱਦ ਤੇ ਖੜੇ ਹਾਂ, Burail Jail ਦੇ ਕੋਲ ਆ। ਜਿਸ ਤਰੀਕੇ ਦੇ ਨਾਲ ਸੰਯੁਕਤ ਕਿਸਾਨ ਮੋਰਚੇ ਦੀ ਕਾਲ ਹੈ, ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵੱਲ ਨੂੰ ਕੂਚ ਕਰ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਵੀ ਪੂਰੇ ਤਰੀਕੇ ਦੇ ਨਾਲ ਸਖਤੀ ਦੇ ਵਿੱਚ ਆ, ਪੂਰੇ ਐਕਸ਼ਨ ਦੇ ਵਿੱਚ ਆ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ, ਵੱਡੀ ਗਿਣਤੀ ਦੇ ਵਿੱਚ ਚੰਡੀਗੜ੍ਹ ਪੁਲਿਸ ਆ ਜਿਹੜੀ ਇਸ ਥਾਂ ਦੇ ਉੱਤੇ ਵੀ ਤੈਨਾਤ ਕਰ ਦਿੱਤੀ ਹੈ। ਤੁਹਾਨੂੰ ਪਹਿਲਾਂ ਬਾਈਪੀਐਸ ਚੌਂਕ ਦਾ ਏਰੀਆ ਦਿਖਾਇਆ, ਜਿਸ ਥਾਂ ਦੇ ਉੱਤੇ ਕੌਮੀ ਇਨਸਾਫ ਮੋਰਚਾ ਲੱਗਿਆ, ਉਸ ਥਾਂ ਦੇ ਉੱਤੇ ਵੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਤੈਨਾਤ ਹੈ। ਇਸ ਥਾਂ ਦੇ ਉੱਤੇ Punjab ਪੁਲਿਸ ਵੀ ਮੋਹਾਲੀ ਵਾਲੇ ਪਾਸੇ ਨਜ਼ਰ ਆ ਰਹੀ ਹੈ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਪੂਰੇ ਤਰੀਕੇ ਦੇ ਨਾਲ ਮੁਸਤੈਦ ਆ। ਹਰ ਗੱਡੀਆਂ ਨੂੰ ਜਿਹੜਾ ਬਾਜ ਵਾਲੀ ਅੱਖ ਦੇ ਨਾਲ ਦੇਖਿਆ ਜਾ ਰਿਹਾ ਕਿ ਗੱਡੀ ਦੇ ਵਿੱਚ ਕੋਈ ਕਿਸਾਨ ਤਾਂ ਨਹੀਂ, ਕੋਈ ਲੀਡਰ ਤਾਂ ਨਹੀਂ, ਤਾਂ ਉਹ ਸਾਰੀਆਂ ਚੀਜ਼ਾਂ ਨੂੰ ਜਿਹੜਾ ਕੈਪਚਰ ਕੀਤਾ ਜਾ ਰਿਹਾ। ਤਾਂ ਅਜਿਹੇ ਦੇ ਵਿੱਚ ਗੱਡੀ ਰੋਕ ਕੇ ਉਸ ਨੂੰ ਪੁੱਛਿਆ ਜਾ ਰਿਹਾ ਕਿ ਤੁਸੀਂ ਕਿੱਥੇ ਜਾ ਰਹੇ ਹੋ, ਜਿਸ ਤੇ ਲੱਗਦਾ ਹੈ ਕਿ ਇਹ ਕਿਸਾਨ ਆ ਜਾਂ ਕਿਸਾਨ ਲੀਡਰ ਆ। ਇਸੇ ਕਰਕੇ ਗੱਡੀਆਂ ਨੂੰ ਰੋਕ ਕੇ ਉਹਨਾਂ ਨੂੰ ਪੁੱਛਗਿੱਛ ਵੀ ਕੀਤੀ ਜਾ ਰਹੀ ਹੈ ਕਿਸ ਥਾਂ ਦੇ ਉੱਤੇ ਤੁਸੀਂ ਜਾ ਰਹੇ ਹੋ। ਤਾਂ Punjab ਪੁਲਿਸ ਦੇ ਜਵਾਨ ਸਾਹਮਣੇ ਨਜ਼ਰ ਆ ਰਹੇ ਨੇ ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ, ਤਾਂ ਪੈਰਾਮਿਲਟਰੀ ਫੋਰਸ ਆ ਜਿਹੜੀ ਉਹ ਵੀ ਤਾਇਨਾਤ ਕਰ ਦਿੱਤੀ ਗਿਆ। ਸਾਹਮਣੇ ਟਰੱਕ ਨੇ ਜਿਹੜੇ ਉਹ ਖੜਾਏ ਗਏ ਨੇ, ਗੱਡੀਆਂ ਖੜੀਆਂ ਨੇ ਪੁਲਿਸ ਦੀਆਂ, ਬੱਸ ਮੌਜੂਦਾ, ਤਾਂ ਵੱਡੀ ਗਿਣਤੀ ਦੇ ਵਿੱਚ ਪੁਲਿਸ ਬਲ ਵੀ ਤਾਇਨਾਤ ਕੀਤਾ ਗਿਆ। ਸਾਹਮਣੇ ਇਧਰਲੇ ਪਾਸੇ ਦੂਜੀ ਸਾਈਡ ਸੜਕ ਦੇ ਬੈਰੀਕੇਡ ਲਗਾਏ ਗਏ ਨੇ, ਇਧਰਲੇ ਪਾਸੇ ਵੀ ਜਿਹੜੇ ਚੰਡੀਗੜ੍ਹ ਪੁਲਿਸ ਦੇ ਜਵਾਨ ਨੇ ਉਹ ਨਜ਼ਰ ਆ ਰਹੇ ਨੇ। ਉਹਨਾਂ ਦੇ ਵੱਲੋਂ ਵੀ ਪੂਰੀ ਸਖਤੀ ਹੈ ਜਿਹੜੀ ਉਹ ਵਰਤੀ ਜਾਏਗੀ ਜੇਕਰ ਚੰਡੀਗੜ੍ਹ ਵਾਲੇ ਪਾਸੇ ਕਿਸਾਨ ਕੂਚ ਕਰਦੇ ਨੇ। ਚੰਡੀਗੜ੍ਹ ਦੀਆਂ ਸਾਰੀਆਂ ਸਰਹੱਦਾਂ ਤੇ ਤਕਰੀਬਨ ਚੰਡੀਗੜ੍ਹ ਪੁਲਿਸ ਦਾ ਸਖਤ ਪਹਿਰਾ, ਨਾਕੇਬੰਦੀ ਵਧਾ ਦਿੱਤੀ ਗਈ ਆ, ਸਖਤੀ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਤਾਂ ਅਜਿਹੇ ਦੇ ਵਿੱਚ ਚੰਡੀਗੜ੍ਹ ਪੁਲਿਸ ਦੀ ਨਫਰੀ ਹੈ ਜਿਹੜੀ ਉਹ ਵੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਆ। ਤਾਂ ਕਿਸਾਨਾਂ ਦੇ ਕਾਫਲੇ ਨੇ Punjab ਭਰ ਚੋਂ ਚੱਲੇ ਹੋਏ ਨੇ, ਰਸਤੇ ਦੇ ਵਿੱਚ ਉਹਨਾਂ ਨੂੰ ਰੋਕ ਲਿਆ ਗਿਆ, ਕਈ ਥਾਂ ਦੇ ਉੱਤੇ ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ, ਕਈ ਥਾਂ ਦੇ ਉੱਤੇ ਬੈਰੀਕੇਡ ਲਗਾ ਕੇ Punjab ਪੁਲਿਸ ਨੇ ਉਹਨਾਂ ਨੂੰ ਉੱਥੇ ਹੀ ਰੋਕ ਦਿੱਤਾ ਹੈ। ਤਾਂ ਅਜਿਹੇ ਦੇ ਵਿੱਚ ਕਿਸਾਨਾਂ ਦਾ ਹਾਲੇ ਕੋਈ ਕਾਫਲਾ ਜਿਹੜਾ ਚੰਡੀਗੜ੍ਹ ਵਾਲੇ ਪਾਸੇ ਨੂੰ ਜਿਹੜਾ ਵਧਦਾ ਹੋਇਆ ਨਜ਼ਰ ਨਹੀਂ ਆਇਆ। ਤੇ ਦੂਜੇ ਪਾਸੇ ਖਰੜ ਤੋਂ ਕੁਝ ਤਸਵੀਰ ਵੀ ਸਾਹਮਣੇ ਆਈ, ਜਿਸ ਥਾਂ ਦੇ ਉੱਤੇ ਕੁਝ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲਿਆ ਸੀ। ਤਾਂ ਇਹ Burail Jail ਆ, ਜਿੱਥੇ ਕਿ ਮੋਹਾਲੀ ਬੋਰਡ ਆ, ਉਸ ਥਾਂ ਦੇ ਉੱਤੇ ਵੀ ਪੁਲਿਸ ਦੀ ਸਖਤੀ ਹੈ, ਇਸ ਥਾਂ ਦੇ ਉੱਤੇ ਵੀ ਨਾਕੇਬੰਦੀ ਕੀਤੀ ਗਈ ਹੈ। ਤਾਂ ਕਿਸੇ ਵੀ ਸਮੇਂ ਜੇਕਰ ਪੁਲਿਸ ਨੂੰ ਲੱਗਿਆ ਕਿ ਕਿਸਾਨਾਂ ਦੇ ਕਾਫਲੇ ਨੇ ਚੰਡੀਗੜ੍ਹ ਵਾਲੇ ਪਾਸੇ ਕੂਚ ਕਰ ਰਹੇ ਨੇ, ਤਾਂ ਫਿਰ ਤੁਰੰਤ ਇਸ ਰਸਤੇ ਨੂੰ ਰੋਕ ਦਿੱਤਾ ਜਾਵੇਗਾ। ਅਧਿਕਾਰੀਆਂ ਦੇ ਹੁਕਮ ਤੋਂ ਬਾਅਦ ਇਸ ਰਸਤੇ ਨੂੰ ਵੀ ਬੰਦ ਕੀਤਾ ਜਾਵੇ, ਕਿਉਂਕਿ ਚੰਡੀਗੜ੍ਹ ਪੁਲਿਸ ਪਹਿਲਾਂ ਹੀ ਐਡਵਾਈਜ਼ਰੀ ਜਾਰੀ ਕਰ ਚੁੱਕੀ ਹੈ ਕਿ ਜਿਹੜੇ ਇਹ ਰਸਤੇ ਨੇ, ਜਿਹੜੇ ਰਸਤਿਆਂ ਦਾ ਜ਼ਿਕਰ ਆ, 12-13 ਰਸਤੇ ਨੇ, ਕਿ ਇਸ ਰਸਤੇ ਦੇ ਰਾਹੀਂ ਤੁਸੀਂ ਘੱਟ ਸਫ਼ਰ ਕਰੋ ਜਾਂ ਫਿਰ ਇਹ ਰੂਟ ਨੇ ਜਿਹੜੇ ਉਹ ਡਿਵਰਟ ਕੀਤੇ ਜਾ ਸਕਦੇ ਨੇ। ਜੇਕਰ ਕਿਸਾਨਾਂ ਦੇ ਕਾਫਲੇ ਚੰਡੀਗੜ੍ਹ ਵਾਲੇ ਪਾਸੇ ਵੱਧਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਚੰਡੀਗੜ੍ਹ ਪੁਲਿਸ ਨੂੰ ਸਖਤੀ ਵਰਤਣੀ ਪਏਗੀ, ਇਹਨਾਂ ਬੈਰੀਕੇਡਾਂ ਨੂੰ ਬੰਦ ਕਰਨਾ ਪਏਗਾ। ਤਾਂ ਹੋ ਸਕਦਾ ਕਿ ਹੁਕਮ ਉੱਪਰੋਂ ਅਧਿਕਾਰੀਆਂ ਦਾ ਆ ਜਾਵੇ, ਪਰ ਹਾਲੇ ਤੱਕ ਕੋਈ ਇਸ ਤਰ੍ਹਾਂ ਦੀ ਹਲਚਲ ਨਹੀਂ ਲੱਗ ਰਹੀ। ਪਰ ਅਧਿਕਾਰੀਆਂ ਦੇ ਹੁਕਮ ਦੀ ਉਡੀਕ ਨੇ ਜਿਹੜੇ ਪੁਲਿਸ ਮੁਲਾਜ਼ਮ ਕਰ ਰਹੇ ਨੇ, ਸਖਤੀ ਦੇ ਵਿੱਚ ਜ਼ਰੂਰ ਨਜ਼ਰ ਨੇ ਆ ਰਹੇ ਨੇ। ਤੇ ਦੂਜੇ ਪਾਸੇ ਚੰਡੀਗੜ੍ਹ ਪੁਲਿਸ ਦੇ ਕਈ ਅਧਿਕਾਰੀ ਇਹਨਾਂ ਮੋਰਚਿਆਂ ਦੇ ਉੱਤੇ ਮੌਜੂਦ ਨੇ, ਡੀਐਸਪੀ ਲੈਵਲ ਦੇ ਅਧਿਕਾਰੀ। ਜੇਕਰ ਉਹਨਾਂ ਨੂੰ ਲੱਗਿਆ ਕਿ ਕੋਈ ਹਲਚਲ ਵਧਾਉਣੀ ਆ ਜਾਂ ਇਹਨਾਂ ਰਸਤਿਆਂ ਨੂੰ ਰੋਕਣਾ, ਤਾਂ ਉਹਨਾਂ ਰਸਤਿਆਂ ਨੂੰ ਰੋਕਿਆ ਜਾ ਸਕਦਾ। ਪਰ ਜਿਸ ਤਰੀਕੇ ਦੇ ਨਾਲ ਹੁਣ ਨਵਾਂ ਬਿਆਨ ਜੋਗਿੰਦਰ ਸਿੰਘ ਉਗਰਾਹਾਂ ਦਾ ਨਜ਼ਰ ਆ ਰਿਹਾ, ਉਹਨਾਂ ਨੇ ਕਿਹਾ ਕਿ ਜਦੋਂ Punjab ਸਰਕਾਰ ਦੇ ਨਾਲ ਸਾਡੀ ਮੀਟਿੰਗ ਹੁੰਦੀ ਹੈ, ਸਿਰਫ 8-9 ਮਸਲਿਆਂ ਤੇ ਹੀ ਗੱਲਬਾਤ ਹੁੰਦੀ ਸੀ, ਤਾਂ ਉਹਨਾਂ ਮਸਲਿਆਂ ਤੇ ਵੀ ਸਹਿਮਤੀ ਨਹੀਂ ਬਣੀ, ਤਾਂ ਉਹ ਗੱਲਬਾਤ ਵਿਚਾਲੇ ਟੁੱਟ ਗਈ ਸੀ। ਉਹਨਾਂ ਨੇ ਕਿਹਾ ਕਿ ਸਾਡਾ ਹੱਕ ਆ ਧਰਨੇ ਲਾਉਣਾ ਜਾਂ ਅਸੀਂ ਰੋਸ ਆ ਜਿਹੜਾ ਉਹ ਸ਼ਾਂਤਮਈ ਤਰੀਕੇ ਦੇ ਨਾਲ ਲਗਾਉਂਦੇ ਹਾਂ। ਚੰਡੀਗੜ੍ਹ ਦੇ ਵਿੱਚ ਜੇਕਰ ਕਿਸਾਨ ਜਥੇਬੰਦੀਆਂ ਆਉਂਦੀਆਂ ਨੇ, ਸੰਯੁਕਤ ਕਿਸਾਨ ਮੋਰਚਾ ਆਉਂਦਾ, ਤਾਂ ਉਹ ਮੰਗਾਂ, ਕਈ ਮੰਗਾਂ ਤਾਂ ਕੇਂਦਰ ਸਰਕਾਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ, ਉਹ ਸਿਰਫ Punjab ਦੇ ਨਾਲ ਹੀ ਨਹੀਂ ਕੇਂਦਰ ਦੇ ਨਾਲ ਵੀ ਜੁੜੀਆਂ ਹੁੰਦੀਆਂ ਨੇ। ਇਹ ਜਿਹਾ ਬਿਆਨ ਉਹਨਾਂ ਸਾਹਮਣੇ ਆ ਰਿਹਾ ਤੇ ਹਾਲੇ ਵੀ ਆਗੂਆਂ ਨੂੰ ਜਿਹੜਾ ਹਿਰਾਸਤ ਦੇ ਵਿੱਚ ਰੱਖਿਆ ਗਿਆ, ਪਰ ਕੋਈ ਕਿਸਾਨਾਂ ਦੇ ਜਿਹੜੇ ਕਾਫਲੇ ਨੇ ਉਹ ਚੰਡੀਗੜ੍ਹ ਵਾਲੇ ਪਾਸੇ ਵਧਦੇ ਹੋਏ ਨਜ਼ਰ ਨਹੀਂ ਆ ਰਹੇ। ਹੋ ਸਕਦਾ ਕਿ ਰਸਤੇ ਦੇ ਵਿੱਚ ਜਿਹੜੀ ਇਸ ਤਰੀਕੇ ਦੇ ਨਾਲ ਉਹਨਾਂ ਨੂੰ ਰੋਕਿਆ ਗਿਆ ਹੈ, ਹੋ ਸਕਦਾ ਕਿ ਚੰਡੀਗੜ੍ਹ ਵਾਲੇ ਪਾਸੇ ਨਾ ਆਉਣ ਦਿੱਤਾ ਜਾਵੇ ਤੇ ਜਿਹੜਾ ਅੱਜ ਐਲਾਨ ਹੈ ਕਿਸਾਨਾਂ ਦਾ ਉਹ ਸਫਲ ਰਹਿ ਜਾਵੇ। ਅਜਿਹੇ ਦੇ ਵਿੱਚ ਤੁਹਾਨੂੰ ਚੰਡੀਗੜ੍ਹ ਮੋਹਾਲੀ ਦੇ ਸਰਹੱਦ ਤੋਂ ਹਰ ਇੱਕ ਇੱਕ ਤਸਵੀਰ ਤੁਹਾਡੇ ਤੱਕ ਪਹੁੰਚਾਵਾਂਗੇ, ਕਿਸ ਤਰੀਕੇ ਦੀ ਹਲਚਲ ਆ, ਕਿਸ ਤਰੀਕੇ ਦੀ ਅਪਡੇਟ ਹੈ। ਸਾਥੀ ਕਮਲ ਦੇ ਨਾਲ ਕੁਲਦੀਪ ਸਿੰਘ ਕੋੜੀ, Rozana spokesman TV, Chandigarh, Mohali. ਤਾਂ ਇਸ ਸਮੇਂ ਅਸੀਂ Punjab ਅਤੇ ਚੰਡੀਗੜ੍ਹ ਦੀ ਸਰਹੱਦ ਤੇ ਖੜੇ ਹਾਂ, Burail Jail ਦੇ ਕੋਲ ਆ। ਜਿਸ ਤਰੀਕੇ ਦੇ